ਸੋ jalandhar ਸ਼ਹਿਰ ਤੋਂ ਇੱਕ ਮੰਦਭਾਗੀ ਖਬਰ ਹੈ ਜਿਹੜੀ ਤੁਹਾਨੂੰ ਸਾਂਝੀ ਕਰ ਰਹੇ ਹਾਂ। jalandhar ਦਾ ਕੌਂਸਲਰ ਸਾਹਿਬ ਮੌਕੇ ਤੇ ਨੇ। ਕੌਂਸਲਰ ਸਾਹਿਬ, ਕਿਵੇਂ ਦੇਖਦੇ ਹੋ ਕਿ ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕੀਤੀ, ਹਾਲੇ ਤੱਕ ਇਹਦੇ ਪੁਲਿਸ ਨਹੀਂ ਪਹੁੰਚੀ ਜੀ?
ਦੇਖੋ, ਇੱਦਾਂ ਆ ਕਿ ਇਨਫੋਰਮ ਕੀਤਾ ਵਾ, 10-15 ਮਿੰਟ ਹੋਏ, ਆ ਜਾਂਦੇ ਆ, ਕੋਈ ਗੱਲ ਨਹੀਂ, ਵੇਟ ਕਰਦੇ ਆ।
ਕੀ ਹੈ ਕਿ ਸਰ ਮਾਮਲਾ ਕੀ ਸੀ ਪੂਰਾ?
ਮਾਮਲਾ ਕੁਛ ਨਹੀਂ, ਬੱਚਾ ਘਰ ਸੀ, ਘਰ ਪਰਿਵਾਰ ਗਿਆ ਸੀ ਮੱਥਾ ਟੇਕਣ ਦੇ ਲਈ ਤੇ ਉਹ ਪਿੱਛੋਂ ਉਹਨਾਂ ਨੇ ਆ ਕੇ gun point ਤੇ ਖੋਹਬਾਜ਼ੀ ਕੀਤੀ।
ਅੱਛਾ ਜੀ।
ਨਹੀਂ, ਘਰ ਦੇ ਅੰਦਰ ਵੜ ਕੇ ਕੀਤੀ?
ਘਰ ਨੂੰ ਨੌਕ ਕਰਕੇ ਕੀਤੀ।
ਕਿੰਨੇ ਕੁ ਪੈਸੇ ਜਿਹੜੇ ਆ ਲੈ ਗਏ ਜੀ?
ਇਹ ਤਾਂ ਹੁਣ ਪਰਿਵਾਰ ਹੀ ਦੱਸ ਸਕਦਾ ਜੀ। ਜੋ ਮੈਨੂੰ ਸੁਣਨ ਚ ਆ ਰਿਹਾ ਕਿ ਤਿੰਨ ਕੁ ਚੈਨੀਆਂ ਸੀਗੀਆਂ ਪਰਿਵਾਰ ਦੀਆਂ ਤੇ 2-3 ਲੱਖ ਰੁਪਏ ਕੈਸ਼ ਸੀ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ 9, 8:45 ਦੀ ਘਟਨਾ ਜੀ।
ਅੱਛਾ, 9, 8:45 ਵਜੇ ਦੀ।
ਕੌਂਸਲਰ ਸਾਹਿਬ, ਇਹ ਕੋਈ ਲੱਗਦਾ ਨਹੀਂ ਕੋਈ ਭੇਤੀ ਕੰਮ ਕਿਸੇ ਨੂੰ ਰੈਕੀ ਕੀਤੀ ਹੋਵੇ ਸ਼ਾਇਦ ਕਿਸੇ ਨੇ?
ਬਿਲਕੁਲ ਜੀ, ਭੇਤੀ ਲੱਗ ਰਿਹਾ ਜੀ। ਪਾਰਟਿਕੂਲਰ ਇੱਕ ਘਰ ਨੂੰ ਟਾਰਗੇਟ ਕੀਤਾ ਗਿਆ, ਭੇਤੀ ਲੱਗ ਰਿਹਾ।
ਕੋਈ ਕੀ ਸੀਸੀਟੀਵੀ ਪਤਾ ਲੱਗਾ ਕੌਣ ਸੀ, ਕਦ ਚ ਆਏ ਸੀ?
ਸੀਸੀਟੀਵੀ ਲਾਈਟ ਗਈ ਸੀ, ਹੁਣ ਦੇਖੋ ਕਿਹਦੇ ਕੋਲ ਰਿਕਾਰਡਿੰਗ ਹੈਗੀ, ਕਿਹਦੇ ਕੋਲ ਨਹੀਂ ਹੈ। ਇੰਟਰਨੈਟ ਨਾਲ ਕਨੈਕਟਿੰਗ ਹੁੰਦੇ ਆ, ਲਾਈਟ ਚੱਲ ਜਾਵੇ ਇੰਟਰਨੈਟ ਵੀ ਬੰਦ ਹੋ ਜਾਂਦਾ।
ਹਲੇ ਫਿਲਹਾਲ ਪਤਾ ਲੱਗਾ ਕਿੰਨੇ ਕੁ ਜਣੇ ਆਏ ਸੀਗੇ?
ਦੋ ਬੰਦੇ ਆਏ ਸੀਗੇ।
ਅੱਛਾ, ਦੋ ਬੰਦੇ ਆਏ ਆ। ਤੇ ਇਹਦਾ gun ਵਗੈਰਾ ਵੀ ਸੀਗੀ ਉਹਨਾਂ ਕੋਲ, ਵੈਪਨ ਵਗੈਰਾ?
gun point ਤੇ, ਹਾਂਜੀ, gun point.
ਅੱਛਾ। ਸੋ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ ਹਾਂ jalandhar ਸ਼ਹਿਰ ਦੀਆਂ ਇਸ ਵੇਲੇ, ਜਿੱਥੇ ਕਿ gun point ਦੇ ਉੱਪਰ ਲੁੱਟ ਹੋਈ ਹੈ ਜਿਸ ਘਰ ਦੇ ਵਿੱਚ, ਉੱਥੇ ਤੁਸੀਂ ਦੇਖ ਸਕਦੇ ਹੋ ਇਲਾਕੇ ਦੇ ਜਿਹੜੇ ਕੌਂਸਲਰ ਨੇ ਉਹ ਪਹੁੰਚ ਚੁੱਕੇ ਨੇ ਔਰ ਉਹਨਾਂ ਵੱਲੋਂ ਪੁਲਿਸ ਨੂੰ ਜਿਹੜਾ ਇਤਲਾਹ ਦਿੱਤੀ ਗਈ ਹੈ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ jalandhar ਸ਼ਹਿਰ ਦੇ ਵਿੱਚ ਇੰਨੇ ਮਾੜੇ ਦਿਨ ਜਿਹੜੇ ਆ ਗਏ ਨੇ ਔਰ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਦੀ ਇੱਥੇ ਉਡੀਕ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਕੋਈ ਵੀ ਪੁਲਿਸ ਦਾ ਅਧਿਕਾਰੀ ਜਿਹੜਾ ਇੱਥੇ ਨਹੀਂ ਪਹੁੰਚਿਆ। ਔਰ ਇਹ ਸ਼ਹਿਰ ਦਾ ਜਿਹੜਾ ਇਲਾਕਾ ਵਿਕਰਮਪੁਰਾ ਇਲਾਕਾ, ਜਿੱਥੇ ਸਾਰੀ ਹੈ ਘਟਨਾ ਵਾਪਰੀ ਹੈ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਸ ਦੱਸਿਆ ਰਿਹਾ ਪਰਿਵਾਰ ਸਾਰਾ ਮੰਦਿਰ ਗਿਆ ਹੋਇਆ ਸੀਗਾ, ਤਾਂ ਉਸ ਤੋਂ ਬਾਅਦ ਜਿਹੜਾ ਲੜਕਾ ਸੀਗਾ ਇਕੱਲਾ ਘਰ ਦੇ ਵਿੱਚ, ਤਾਂ ਉਸ ਤੋਂ ਉਹਦੇ ਵਿੱਚ ਉਹਦੇ ਆ ਕੇ ਜਿਹੜਾ gun point ਦੇ ਨਾਲ ਜਿਹੜੀ gun ਆ ਉਹਦੇ ਰੱਖ ਦਿੱਤੀ ਜਾਂਦੀ, ਤਾਂ ਉਸ ਤੋਂ ਬਾਅਦ ਜਿਹੜੀ ਲੁੱਟ ਕਰ ਲਿੱਤੀ ਜਾਂਦੀ ਹੈ। ਤਸਵੀਰਾਂ ਤੁਹਾਨੂੰ ਸ਼ਹਿਰ jalandhar ਤੋਂ ਸਾਂਝੇ ਕਰ ਰਹੇ ਹਾਂ। ਸੋ ਦੇਖ ਸਕਦੇ ਹੋ ਕਿ ਜਿਹੜਾ ਇਹ ਮਾਮਲਾ ਜਿਸ ਘਰ ਦੇ ਵਿੱਚ ਹੋਇਆ, ਉਸ ਲੜਕੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾਏਗੀ ਕਿ ਜਿਸ ਲੜਕਾ ਜਦੋਂ ਮੌਜੂਦ ਸੀਗਾ ਕਿ ਕੀ ਗੱਲਬਾਤ ਸਾਰੀ ਜਿਹੜੀ ਉਸ ਸਮੇਂ ਹੋਈ ਹੈ। ਔਰ ਇਹ ਘਟਨਾ ਜਿਹੜੀ ਹੈ jalandhar ਦੇ ਵਿਕਰਮਪੁਰੇ ਦੀ ਹੈ ਔਰ ਘਰ ਦੇ ਮੰਦਿਰ ਜਿਹੜਾ ਗਏ ਹੋਏ ਸੀਗੇ, ਤਾਂ ਉਸ ਤੋਂ ਬਾਅਦ ਜਿਹੜੀ ਹੈ ਇਹ ਘਟਨਾ ਜਿਹੜੀ ਹੁੰਦੀ ਹੈ ਸਾਰੀ ਹੀ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਆ ਕੇ ਦਖਲ ਹੋ ਜਾਣਾ, ਆ ਕੇ ਦਾਖਲ ਹੋਣਾ ਤਾਂ ਵਾਰਦਾਤਾਂ ਕਰਨੀਆਂ, ਉਹਨੂੰ ਕਿੰਨੇ ਕੁ ਜਿਹੜਾ ਅੱਜ ਦੇ ਸਮੇਂ ਜਾਇਜ਼ ਹੈ ਕਿ ਘਰ ਦੇ ਵਿੱਚ ਵੀ ਕੋਈ ਵਿਅਕਤੀ ਜਿਹੜਾ ਸੇਫ ਨਹੀਂ ਹੈ।
ਹਾਂਜੀ ਪਾਪਾ ਜੀ, ਕਿਵੇਂ ਦੇਖਦੇ ਹੋ ਕਿ ਇਹਦੇ ਪੋਸ਼ ਏਰੀਆ ਦੇ ਵਿੱਚ ਐਡੀ ਵੱਡੀ
ਇੰਨੀ ਵੱਡੀ ਘਟਨਾ ਹੋ ਗਈ ਜੀ,
ਹਾਂਜੀ,
ਘਟਨਾ ਹੋ
ਇੰਨੀ ਵੱਡੀ ਘਟਨਾ ਹੋ ਗਈ ਪੋਸ਼ ਏਰੀਏ ਦੇ ਵਿੱਚ।
ਇਹ ਭੇਤੀ ਭੇਤੀ ਲੱਗਦਾ ਜੀ, ਆਮ ਬੰਦਾ ਤਾਂ ਨਹੀਂ ਕਰ ਸਕਦਾ। ਭੇਤੀ ਭੇਤੀ ਦਾ ਹੀ ਕੰਮ ਹੁੰਦਾ।
ਭੇਤੀ ਕਿੱਦਾਂ ਲੱਗਦਾ? ਮਤਲਬ ਕਹਿੰਦੇ ਬੂਹਾ ਖੜਕਾਇਆ ਗਿਆ ਜਾਂ
ਭੇਤੀ ਏਦਾਂ ਬੂਹਾ ਖੜਕਾਇਆ, ਖੜਕਾ ਕੇ ਕਹਿੰਦੇ ਉਹਨੇ ਪੁੱਛਿਆ, ਅੰਦਰ ਵੜਿਆ, ਕੋਈ ਨਾ ਕੋਈ ਤਾਂ ਟਾਰਗੇਟ ਹੋਣਾ।
ਕੋਈ ਆਸ-ਪਾਸ ਸੀਸੀਟੀਵੀ ਕੈਮਰੇ ਲੱਗੇ ਇੱਥੇ?
ਸੀਸੀਟੀਵੀ ਹੈ ਹੀ ਨਹੀਂ, ਉਹ ਤਾਂ ਦੇਖ ਰਹੇ ਹਾਂ।
ਉਹ ਲੜਕੇ ਨੇ ਕੀ ਦੱਸਿਆ, ਕੀ ਹੋਇਆ ਕੀ ਸੀਗਾ ਅੰਦਰ?
ਉਹ ਦੱਸਿਆ ਨਹੀਂ ਜੀ ਅਜੇ, ਪੁੱਛਣਾ ਪੈਣਾ ਉਹਨੂੰ ਕੀ ਹੋਇਆ।
ਲੜਕਾ ਕਿੱਥੇ ਹੈ ਉਹ?
ਅੰਦਰ ਹੀ
ਅੱਛਾ, ਲੜਕਾ ਅੰਦਰ ਹੀ ਹੈ।
ਪੁੱਛ ਲਓ।
ਆਜੋ ਆਜੋ।
ਦੱਸਦੇ ਕਿ jalandhar ਦੇ ਵਿਕਰਮਪੁਰਾ ਦੇ ਵਿੱਚ ਵੱਡੀ ਵਾਰਦਾਤ ਹੋਈ ਆ ਔਰ gun point ਤੇ ਲੁੱਟ ਹੋਈ ਆ ਤੇ ਲੜਕਾ ਦੱਸਦੇ ਕਿ ਜੋ ਪਰਿਵਾਰਿਕ ਮੈਂਬਰ ਸੀ ਲੜਕੇ ਦੇ ਮਦਰ ਤੇ ਫਾਦਰ ਬਾਲਾ ਜੀ ਚੌਂਕੀ ਦੇ ਵਿੱਚ ਗਏ ਸੀਗੇ ਚਿੰਤਪੁਰਨੀ ਮੰਦਿਰ ਦੇ ਕੋਲ, ਜੋ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਲੜਕਾ ਇਸ ਘਰ
ਬਿਲਕੁਲ, ਤੁਹਾਨੂੰ ਦੱਸ ਦਈਏ ਵਿਕਰਮਪੁਰੇ ਤੇ ਜਿਹੜਾ ਕਿ ਇਸ ਘਰ ਦੇ ਵਿੱਚ ਗਿਆ ਲੜਕਾ ਦਰਵਾਜ਼ਾ ਖੜਕਾਇਆ ਜਾਂਦਾ ਔਰ gun point ਦੇ ਉੱਪਰ ਜਿਹੜਾ ਕਿ ਇੱਕ ਲੁੱਟ ਕੀਤੀ ਜਾਂਦੀ ਹੈ। ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝਾ ਕਰ jalandhar ਦੇ ਵਿਕਰਮਪੁਰਾ ਦੀਆਂ, ਜਿੱਥੇ ਕਿ ਜਿਹੜਾ ਕਿ ਪਰਿਵਾਰਿਕ ਮੈਂਬਰ ਆ ਜਿਹੜੇ ਕਿ ਮੰਦਰ ਗਏ ਹੋਏ ਸੀ ਔਰ ਪਿੱਛੇ ਲੜਕਾ ਜਦੋਂ ਘਰ ਹੁੰਦਾ ਤਾਂ ਉਹ ਦਰਵਾਜ਼ਾ ਖੜਕਾਇਆ ਜਾਂਦਾ ਔਰ ਉਸ ਤੋਂ ਬਾਅਦ gun point ਤੇ
ਸੋ
ਦੇ ਵਿੱਚ
ਲੁੱਟ।
ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੇ ਕਰ ਰਹੇ jalandhar ਸ਼ਹਿਰ ਤੋਂ।
ਇਕੱਲਾ ਸੀਗਾ।
ਜਿਹੜੇ ਨਵੇਂ ਦਰਸ਼ਕ ਜੁੜੇ ਨੇ, ਇੱਕ ਵਾਰੀ ਫਿਰ ਦੱਸ ਦਈਏ ਕਿ jalandhar ਦੇ ਵਿਕਰਮਪੁਰੇ ਦੇ ਵਿੱਚ ਜਿਹੜਾ ਇਹ ਸਾਰਾ ਮਾਮਲਾ ਹੋਇਆ ਔਰ ਜਿਹੜੀ ਵੱਡੀ ਘਟਨਾ ਜਿਹੜੀ ਹੈ ਸ਼ਹਿਰ ਦੇ ਵਿੱਚ ਹੋਈ ਹੈ, ਜਿੱਥੇ gun point ਦੇ ਉੱਪਰ ਜਿਹੜੀ ਲੁੱਟ ਕਰਕੇ ਵਿਅਕਤੀ ਕੁਝ ਗਏ ਨੇ। ਔਰ ਦੱਸਿਆ ਜਾ ਰਿਹਾ ਕਿ ਦੋ ਜਿਹੜੇ ਵਿਅਕਤੀ ਸੀਗੇ, ਜੋ ਕਿ ਇੱਥੇ ਦੇ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਦੋ ਵਿਅਕਤੀ ਸੀ, ਉਹਨਾਂ ਵੱਲੋਂ ਲਗਾਤਾਰ ਪੁਲਿਸ ਨੂੰ ਜਿਹੜਾ ਇਨਫੋਰਮ ਹੈ ਕੀਤਾ ਜਾ ਰਿਹਾ, ਪਰ ਹਾਲੇ ਤੱਕ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਆਲਾ ਅਧਿਕਾਰੀ ਜਿਹੜਾ ਇੱਥੇ ਨਹੀਂ ਪਹੁੰਚਿਆ।
ਇਸ ਟਾਈਮ ਕਿਵੇਂ ਦੇਖਦੇ ਹੋ ਸਰ, ਇਸ ਟਾਈਮ ਬੰਦਾ ਬਾਹਰ ਵੀ ਸੇਫ ਨਹੀਂ, ਹੁਣ ਘਰ ਦੇ ਵਿੱਚ ਵੀ ਲੁੱਟਾਂ ਸ਼ੁਰੂ ਹੋ ਗਈ ਹੈ।
ਬਿਲਕੁਲ ਜੀ, ਬਹੁਤ ਬੁਰਾ ਹਾਲ ਹੈ ਜੀ। ਤੇ ਦੇਖੋ, ਇਹ ਬਿਕਰਮਪੁਰਾ ਸਭ ਤੋਂ ਪੁਰਾਣਾ ਇਲਾਕਾ, ਰੌਣਕ ਵਾਲਾ ਪੌਰਸ਼ ਏਰੀਆ, ਮਤਲਬ ਕਿ ਇੱਥੇ ਕਦੀ ਇੱਥੇ ਤੱਕ ਇੱਦਾਂ ਦੀ ਵਾਰਦਾਤ ਨਹੀਂ ਹੁੰਦੀ, ਠੀਕ ਹੈ ਨਾ?
ਕਹਿੰਦੇ ਪੋਰਸ਼ ਏਰੀਆ ਹੈ,
ਤੇ ਪਿੱਛੇ ਜੇ ਗਲੀ ਦੇ ਵਿੱਚ, ਨਾਲ ਦੀ ਗਲੀ, ਉੱਥੇ ਟੂਟੀਆਂ ਲਾ ਕੇ ਬਹਿ ਗਏ ਆ, ਇੱਕ ਸਕੂਟਰ ਚੁੱਕ ਕੇ ਲੈ ਗਏ ਆ, ਮਤਲਬ ਕਿ ਬਹੁਤ ਹਾਲਾਤ ਖਰਾਬ ਹੈ ਜੀ। ਹਾਂ,
ਮਤਲਬ ਘਰ ਦੇ ਵਿੱਚ ਵੀ ਨਹੀਂ ਕੋਈ ਸੇਫ
ਬੰਦਾ ਕਹਿੰਦੇ
ਤੁਸੀਂ ਦੇਖੋ ਨਾ, ਇੱਕ ਬੱਚੇ ਨੂੰ ਘਰ ਦੇ ਰਿਵਾਲਵਰ ਦੀ gun ਤੇ, ਉਹਨਾਂ ਦੇ ਮਾਤਾ ਪਿਤਾ ਚਿੰਤਪੁਰਨੀ ਮੰਦਿਰ ਚੌਂਕੀ ਸੀਗੀ, ਉੱਥੇ ਗਏ ਹੋਏ ਸੀ।
ਹੈਗਾ। ਤਾਂ ਆਮ ਤੌਰ ਤੇ ਸ਼ਹਿਰ 'ਚ ਇੰਨੇ ਨਾਕਾਬੰਦੀ ਹੈ, ਪਰ ਵੈਪਨ ਵਗੈਰਾ ਚੈੱਕ ਨਹੀਂ ਕੀਤੇ ਨੇ ਆਮ ਤੌਰ ਤੇ।
ਪਤਾ ਨਹੀਂ ਜੀ, ਤੁਸੀਂ ਦੇਖੋ ਨਾ ਕਿੱਥੇ ਨਾਕਾਬੰਦੀ, ਸਾਨੂੰ ਤਾਂ ਪੁਲਿਸ ਦਿਸਦੀ ਨਹੀਂ ਪਈ।
ਲਾਇਸੈਂਸ ਕਿੱਦਾਂ ਜਾਂ ਪੁਲਿਸ ਕਿੱਦਾਂ?
ਕੀ ਲੱਗਦਾ ਕੋਈ ਭੇਤੀ ਦਾ ਕੰਮ ਲੱਗਦਾ ਜਾਂ ਕਿਉਂਕਿ ਉਹਨਾਂ ਨੂੰ ਪਤਾ ਹੋਏਗਾ ਕਿ ਉਹ ਘਰ ਦੇ ਗਏ ਹੋਏ ਆ, ਬੱਚਾ ਇਕੱਲਾ ਘਰੇ।
ਐਕਚੁਅਲੀ ਗੱਲ ਹੈ ਜੀ, ਕੁਝ ਭੇਤੀ ਦਾ ਹੀ ਕੰਮ ਹੈ। ਬਿਲਕੁਲ ਜੀ, ਬਿਲਕੁਲ। ਐਕਚੁਅਲੀ ਉਹ ਤਾਂ ਇਹੀ ਸਮਝਿਆ ਕਿ ਮੇਰੇ ਉਹ ਮਾਤਾ ਪਿਤਾ ਚੌਂਕੀ ਤੋਂ ਆ ਗਏ ਆ, ਉਹਨੇ ਤਾਂ ਇਹੀ ਸਮਝਿਆ ਨਾ, ਉਹਨੇ ਤਾਂ ਇਹੀ ਸਮਝ
ਤਾਂ ਉਹਨੇ ਬੂਹਾ ਖੋਲਤਾ।
ਬੱਚੇ ਕੋ ਦੱਸਿਆ ਮੂੰਹ ਨਾਲ ਢੱਕਿਆ ਹੋਇਆ ਸੀਗਾ ਜਾਂ ਕਿਸ ਤਰ੍ਹਾਂ ਸੀ ਆਇਆ?
ਨਹੀਂ, ਕੁਛ ਨਹੀਂ ਢੱਕਿਆ ਸੀ ਜੀ, ਉੱਦਾਂ ਹੀ ਸੀਗੇ। ਉਹਨੇ ਦਰਵਾਜ਼ਾ ਖੜਕਾਇਆ, ਉਹਨਾਂ ਨੇ ਬਾਅਦ 'ਚ ਕਹਿੰਦੇ ਕੱਢੀ ਹੈ ਕਿ ਸ਼ਾਇਦ ਉਹ ਪਿਤਾ ਜੀ ਮੇਰੇ ਆਏ ਆ ਚੌਂਕੀ ਤੋਂ, ਤੇ ਉਹਨੇ ਰਿਵਾਲਵਰ ਲੈ ਕੇ ਸਿੱਧਾ ਅੰਦਰ ਲੈ ਗਿਆ ਉਹਨਾਂ ਨੂੰ।
ਬਸ ਉੱਦਾਂ ਹੀ ਆਇਆ।
ਤੇ ਪਤਾ ਨਹੀਂ ਨਾ, ਪਤਾ ਨਹੀਂ ਜੀ, ਹੁਣ ਅਸੈਸਮੈਂਟ ਕਰਦੇ ਪਏ ਘਰ ਦੇ, ਪਤਾ ਲੱਗੂ।
ਤੇ ਕੀ ਕੁਛ ਲੈ ਕੇ ਪਤਾ ਲੱਗਿਆ ਜੀ ਕੁਛ?
ਸੋਨਾ ਸੋਨਾ ਸੀਗਾ ਜੀ, ਉਹ ਮੈਰਿਜ ਤੇ ਜਾਣਾ ਸੀ, ਥੋੜਾ ਸੋਨਾ ਸੀ, ਕੈਸ਼ ਪੈਸੇ ਸੀਗੇ। ਹਾਂ, ਵੈਸੇ ਜੀ ਇਹ ਗਵਰਨਮੈਂਟ ਨੂੰ ਇਹਦੇ ਵੱਲ, ਤੁਹਾਡੀ ਪ੍ਰੈਸ ਦਾ ਜ਼ਿਆਦਾ ਰੋਲ ਹੈ ਜੀ, ਪ੍ਰੈਸ ਵਾਲੇ ਨੂੰ ਚੀਜ਼ਾਂ ਨੂੰ ਜ਼ਿਆਦਾ ਉਠਾਓ ਤਦ ਹੀ ਫਾਇਦਾ ਜੀ। ਹਾਂਜੀ।
ਸੋ ਬਿਲਕੁਲ ਜਿਹੜੇ ਇਸ ਵੇਲੇ ਮੁਹੱਲਾ ਨਿਵਾਸੀ ਜਾਂ ਪਰਿਵਾਰਕ ਮੈਂਬਰ ਆ, ਉਹਨਾਂ ਦਾ ਕਹਿਣਾ ਕਿ ਬੜੇ ਹੀ ਮਾੜੇ ਹਾਲਾਤ ਆ, ਕਦੀ ਮੋਟਰਸਾਈਕਲ ਚੁੱਕੇ ਜਾਂਦੇ ਆ, ਕਦੀ ਕੁਛ ਚੁੱਕਿਆ ਜਾਂਦਾ।
ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਦੋ ਲੜਕੇ ਜਿਹੜੇ ਆਉਂਦੇ ਆ ਤੇ ਗਨ ਪੁਆਇੰਟ ਤੋਂ ਦੱਸ ਦਈਏ ਕਿ ਲੜਕਾ ਘਰ ਜਿਹੜੇ ਫਾਦਰ ਮਦਰ ਆ ਜਿਹੜੇ ਕਿ ਉਹ ਮੰਦਰ ਗਏ ਹੋਏ ਸੀਗੇ ਤੋਂ ਵਾਪਸ ਜਦੋਂ ਆਉਂਦੇ ਨੇ ਉਹ ਬੱਚਿਆਂ ਨੂੰ ਲੱਗਦਾ ਕਿ ਸ਼ਾਇਦ ਮੰਮੀ ਡੈਡੀ ਵਾਪਸ ਆ ਗਿਆ ਤੋਂ ਬੈਲ ਜਦੋਂ ਲੱਗਦੀ ਆ ਪਿਸਟਲ ਲੈ ਕੇ ਜਿਹੜੇ ਕਿ ਦੋ ਬੰਦੇ ਜਿਹੜੇ ਕਿ ਅੰਦਰ ਅੰਦਰ ਆ ਜਾਂਦੇ ਆ ਔਰ ਕਾਫੀ ਕੁਝ ਇੱਥੋਂ ਦੀ ਜਿਹੜਾ ਕਿ ਲੁੱਟ ਦੀ ਵਾਰਦਾਤ ਨੂੰ ਜਿਹੜਾ ਕਿ ਅੰਜਾਮ ਦਿੱਤਾ ਗਿਆ।
ਸੋ ਤਸਵੀਰਾਂ ਤੁਹਾਨੂੰ ਸ਼ਹਿਰ jalandhar ਦੀਆਂ ਜਿਹੜੀਆਂ ਸਾਂਝੇ ਕਰ ਰਹੇ, ਜਿੱਥੇ ਕਿ ਇਹ ਘਟਨਾ ਸਾਰੀ ਵਾਪਰੀ ਆ। ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਆ ਕੇ ਬੰਦੂਕ ਦੀ ਨੋਕ ਦੇ ਉੱਪਰ ਜਿਹੜਾ ਲੁੱਟ ਕੇ ਜਿਹੜਾ ਗਏ ਆ। ਦੱਸਿਆ ਰਿਹਾ ਕਿ ਦੋ ਵਿਅਕਤੀ ਸੀਗੇ ਜਿਨ੍ਹਾਂ ਵੱਲੋਂ ਸਾਰੀ ਜਿਹੜੀ ਵਾਰਦਾਤ ਨੂੰ ਅੰਜਾਮ ਜਿਹੜਾ ਦਿੱਤਾ ਗਿਆ। ਔਰ ਇਸ ਇਲਾਕੇ ਦੇ ਵਿੱਚ ਜਿਹੜੀ ਵਾਰਦਾਤ ਹੋਈ ਹੈ ਤਾਂ ਉੱਥੇ ਹੀ ਲੁੱਟ ਦੀ ਨੀਅਤ ਨਾਲ ਆਏ ਆ, ਚਾਹੇ ਕਿਸ ਨੀਅਤ ਨਾਲ ਉਹ ਵਿਅਕਤੀ ਅੰਦਰ ਵੜੇ ਆ, ਤਾਂ ਲੁੱਟ ਕਰਕੇ ਜਿਹੜਾ ਇੱਥੋਂ ਦੀ ਗਏ ਆ। ਔਰ ਪੁਲਿਸ ਪ੍ਰਸ਼ਾਸਨ ਨੂੰ ਇਹਨਾਂ ਨੇ ਕਾਲ ਕੀਤੀ ਹੈ ਔਰ ਇਲਾਕੇ ਦੇ ਜਿਹੜੇ ਕੌਂਸਲਰ ਨੇ ਉਹ ਵੀ ਪਹੁੰਚੇ ਹੋਏ ਨੇ, ਤਾਂ ਉਹਨਾਂ ਵੱਲੋਂ ਵੀ ਦੱਸਿਆ ਜਾ ਰਿਹਾ ਕਿ ਅਸੀਂ ਕਾਲ ਕੀਤੀ ਪਰ ਕੋਈ ਵੀ ਪੁਲਿਸ ਦਾ ਅਧਿਕਾਰੀ ਇੱਥੇ ਜਿਹੜਾ ਪਹੁੰਚਿਆ ਨਹੀਂ ਹੈਗਾ। ਹਾਲੇ ਦਿਨੋਂ ਦਿਨ ਜਿਹੜੇ ਸ਼ਹਿਰ ਦੇ ਬਣਦੇ ਜਾ ਰਹੇ ਆ ਤੇ ਸ਼ਹਿਰ ਦੇ ਵਿੱਚ ਲਗਾਤਾਰ ਜਿਹੜੀਆਂ ਵਾਰਦਾਤਾਂ ਦਾ ਸਿਲਸਿਲਾ ਜਿਹੜਾ ਵੱਧਦਾ ਹੋਇਆ ਨਜ਼ਰ ਆ ਰਿਹਾ। ਉੱਥੇ ਹੀ jalandhar ਦੇ ਇੱਕ ਵਿਕਰਮਪੁਰਾ ਇਲਾਕੇ ਦੀ ਜਿਹੜੀ ਘਟਨਾ ਤੁਹਾਨੂੰ ਸਾਂਝੀ ਕਰ ਰਹੇ ਹਾਂ ਔਰ ਉੱਥੇ ਹੀ ਜਿਹੜੀ ਲੁੱਟ ਖੋਹ ਦੀ ਨੀਅਤ ਨਾਲ ਕੁਝ ਵਿਅਕਤੀ ਜਿਹੜੇ ਆਉਂਦੇ ਨੇ ਔਰ gun point ਦੇ ਜਿਹੜਾ ਦਮ ਤੇ, ਜਿਹੜਾ gun ਦੀ ਨੋਕ ਤੇ ਜਿਹੜਾ ਪੈਸੇ ਲੁੱਟ ਕੇ ਜਿਹੜਾ ਲੈ ਕੇ ਜਾਂਦੇ ਤੇ ਵਿਅਕਤੀ ਦੇ ਨਾਲ ਜਿਹੜਾ ਆਏ ਦਿਨ ਹੀ ਜਿਹੜੀਆਂ ਸ਼ਹਿਰ ਦੇ ਵਿੱਚ ਲਗਾਤਾਰ ਜਿਹੜੀਆਂ ਘਟਨਾਵਾਂ ਹੋ ਰਹੀਆਂ, ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਹਨਾਂ ਨੇ ਜਿਹੜੀ ਕਾਲ ਆ ਕਰ ਦਿੱਤੀ ਹੈ, ਤਾਂ ਹਾਲੇ ਤੱਕ ਇੱਥੇ ਪੁਲਿਸ ਦਾ ਕੋਈ ਵੀ ਅਧਿਕਾਰੀ ਜਿਹੜਾ ਨਹੀਂ। ਇਤਲਾਹ ਪਰਿਵਾਰ ਨੇ ਦਿੱਤੀ ਹੈ, ਪਰ ਪੁਲਿਸ ਦਾ ਅਧਿਕਾਰੀ ਕੋਈ ਵੀ ਇੱਥੇ ਹਾਲੇ ਤੱਕ ਪੁਲਿਸ ਨਹੀਂ ਪਹੁੰਚੀ। ਸੋ ਕਾਫੀ ਲੋਕ ਮਹੱਲੇ ਦੇ ਆਸ-ਪਾਸ ਦੇ ਜਿਹੜੇ ਵੀ ਉਹਨਾਂ ਦੇ ਰਿਸ਼ਤੇਦਾਰ ਨੇ, ਉਹ ਇੱਥੇ ਪਹੁੰਚੇ ਹੋਏ ਆ, ਤਾਂ ਉਹਨਾਂ ਦਾ ਇਹੀ ਕਹਿਣਾ ਕਿ ਜਿਹੜੀ ਵਾਰਦਾਤ ਹੈ, ਨਿੰਦਨਯੋਗ ਘਟਨਾ ਜਿਹੜੀ ਸ਼ਹਿਰ ਦੇ ਵਿੱਚ ਵਾਪਰੀ ਹੈ, ਜਿਹਦੇ ਨਾਲ ਕਿ ਲੋਕਾਂ ਦੇ ਵਿੱਚ ਜਿਹੜਾ ਡਰ ਹੈ, ਖੌਫ ਹੈ ਜਿਹੜਾ ਪੈਦਾ ਹੋ ਰਿਹਾ। ਦਿਨੋਂ ਦਿਨ ਨਾਕਾਬੰਦੀ ਜਿਹੜੀ ਇੰਨੀ ਸ਼ਹਿਰ ਦੇ ਵਿੱਚ ਕੀਤੀ ਹੋਈ ਹੈ, ਉਹਦਾ ਕੋਈ ਜਿਹੜਾ ਫਾਇਦਾ ਲੋਕਾਂ ਨੂੰ ਨਹੀਂ ਮਿਲ ਰਿਹਾ। ਆਮ ਲੋਕਾਂ ਨੂੰ ਜਿਹੜਾ ਲੁੱਟਿਆ ਜਾ ਰਿਹਾ ਤੇ ਕੁੱਟਿਆ ਵੀ ਜਾ ਰਿਹਾ। ਰੋਜ਼ ਵਾਰਦਾਤਾਂ ਸ਼ਹਿਰ ਦੇ ਵਿੱਚ ਹੋ ਰਹੀਆਂ ਔਰ ਅੱਜ ਜਿਹੜੀ ਹੈ ਵਿਕਰਮਪੁਰਾ ਦੇ ਵਿੱਚ ਇੱਕ ਘਟਨਾ ਜਿਹੜੀ ਵਾਪਰੀ ਹੈ। ਸ਼ਹਿਰ ਦੇ ਵਿੱਚ ਤਕਰੀਬਨ ਜਿਹੜੀਆਂ 2-3 ਚੋਰੀਆਂ ਜਿਹੜੀਆਂ ਸਵੇਰ ਦੀਆਂ ਹੋ ਗਈਆਂ ਔਰ ਇੱਕ ਜਿਹੜੀ ਘਟਨਾ ਵਿਕਰਮਪੁਰੇ ਜਿਹੜੀ ਤੁਹਾਨੂੰ ਸਾਂਝੀ ਕਰ ਰਹੇ ਹਾਂ।
ਬਬਲਾ ਜੀ ਹੈ, ਇਹਨਾਂ ਦਾ ਪਿੱਤਲ ਦਾ ਕੰਮ ਹੈ ਮੰਦਿਰ ਦੇ ਬਾਹਰ। ਉਹਨਾਂ ਦਾ ਬੇਟਾ ਘਰ ਸੀ, ਤੇ ਖਾਟੂ ਸ਼ਾਮ ਦੀ ਚੌਂਕੀ ਸੀ ਮੰਦਿਰ ਦੇ ਵਿੱਚ, ਉਹ ਉੱਥੇ ਗਏ ਹੋਏ ਸੀ ਤੇ ਬੇਟਾ ਘਰ ਸੀ। ਉਹ ਕਹਿੰਦਾ ਕਿਸੇ ਨੇ ਦਰਵਾਜ਼ਾ ਖੜਕਾਇਆ, ਜੋ ਬੇਟੇ ਦੀ ਸਟੇਟਮੈਂਟ ਹੈ, ਤੇ ਦਰਵਾਜ਼ਾ ਖੜਕਾਇਆ ਤਾਂ ਉਹ ਸਮਝਿਆ ਮੇਰੇ ਫਾਦਰ ਆਏ ਆ। ਉਹਨੇ ਦਰਵਾਜ਼ਾ ਖੋਲ੍ਹਿਆ ਤੇ ਉਹ gun ਰਿਵਾਲਵਰ ਸੀਗੀ, ਉਹਨਾਂ ਨੇ ਰੱਖ ਕੇ ਤੇ ਅੰਦਰੋਂ ਸਮਾਨ ਸਮੂਨ ਬਖੇਰ ਕੇ ਉਹ ਵਿਚਾਰਾ ਬੱਚਾ ਛੋਟਾ ਜਿਹਾ ਸਹਿਮ ਗਿਆ।
ਕਿੰਨੇ ਸਾਲ ਦਾ ਸੀ ਬੱਚਾ ਜਿਹੜਾ?
ਮੇਰਾ ਕੋਲ 18-19 ਸਾਲ ਦਾ ਹੋਣਾ ਜੀ, ਜੋ ਮੈਨੂੰ ਆਈਡੀਆ 20 ਸਾਲ ਦਾ ਹੋਊਗਾ। ਇਹਨਾਂ ਦੀ ਇੱਕ ਬੇਟੀ ਹੈ, ਉਹ ਬਾਹਰ ਹੈ, ਉਹ ਆਰਮੀ ਦੇ ਵਿੱਚ ਹੈ ਜੀ।
ਕੀ ਲੈ ਕੇ ਕੀ ਗਏ ਨੇ?
ਪਤਾ ਨਹੀਂ ਸਰ, ਇਹ ਹੁਣ ਫੈਮਿਲੀ ਵਾਲੇ ਅਸੈਸਮੈਂਟ ਕਰੂਗਾ ਕੀ ਲੈ ਕੇ ਗਏ ਆ, ਹੱਦ ਤੱਕ ਤਾਂ ਕੁਛ।
ਤੁਸੀਂ ਨੇਬਰ ਹੋ ਇਹਨਾਂ ਦੇ?
ਹਾਂ, ਮੈਂ ਨਾਲ ਹੀ ਰਹਿੰਦਾ।
ਕਿੰਨੇ ਕੁ ਵਜੇ ਦੀ ਘਟਨਾ ਸਰ?
ਇਹ 9 ਵਜੇ ਅੰਦਰ ਕਰ।
ਉਹਦੇ gun point ਆਪਣਾ ਤੇ ਉਹਨੂੰ ਲੈ ਲਏ 1 ਮਿੰਟ ਦੇ ਵਿੱਚ। ਉਹਨਾਂ ਦਾ ਬੈਲ ਵੱਜੀ ਤਾਂ ਬੂਹਾ ਖੋਲਣਾ ਹੀ ਖੋਲਣਾ।
ਠੀਕ ਹੈ।
ਉਹਨਾਂ ਨੂੰ ਵਿਚਾਰਿਆਂ ਨੂੰ ਆਪ ਨਹੀਂ ਹਾਲੇ ਸੁਰਤ ਹੈਗੀ, ਸਾਰੇ ਘਬਰਾਏ ਹੋਏ।
ਭਾਜੀ, ਕਿੰਨਾ ਕੁ ਸਮਾਨ ਕੋ ਲੈ ਕੇ ਪਤਾ?
ਨਹੀਂ, ਹਾਲੇ ਪਤਾ ਨਹੀਂ ਲੱਗਾ ਜੀ।
ਤੇ ਕਿੰਨੀ ਕੁ ਦੇਰ ਪਹਿਲਾਂ ਦੀ ਘਟਨਾ ਹੈਗੀ ਹੈ?
ਇਹ 8:45, 9 ਵਜੇ ਦੀ ਗੱਲ ਹੈ।
ਸੋ ਬਿਲਕੁਲ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ jalandhar ਸ਼ਹਿਰ ਦੀਆਂ, ਜਿਹੜੀਆਂ ਲੁੱਟਾਂ ਖੋਹਾਂ, ਜਿਹੜੀਆਂ ਚੋਰੀਆਂ ਨੇ, ਵਾਰਦਾਤਾਂ ਨੇ, ਉਹ ਸ਼ਰੇਆਮ ਜਿਹੜੀਆਂ ਦੇਖ ਸਕਦੇ ਹੋ ਤੁਸੀਂ ਦਿਨੋਂ ਦਿਨ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ। ਉੱਥੇ ਹੀ
ਉਹਨਾਂ ਨੇ ਕਿਹਾ ਵੀ ਬੱਚਾ ਇਕੱਲਾ ਸੀ ਘਰ, ਠੀਕ ਹੈ ਨਾ, ਉਹ ਅਸੀਂ ਮੱਥਾ ਟੇਕਣ ਗਏ ਸੀ ਬਾਲਾ ਜੀ ਦੀ ਚੌਂਕੀ ਦੇ ਉੱਤੇ।
ਅੱਛਾ ਜੀ।
ਤੇ ਘਰ ਆ ਕੇ ਉਹਨਾਂ ਨੇ gun point ਦੇ ਉੱਤੇ ਸਮਾਨ ਲੁੱਟ ਲਿਆ।
ਕੀ ਕੰਮ ਕੀ ਕਰਦੇ ਨੇ ਉਹਨਾਂ ਦੇ ਫਾਦਰ ਸਾਹਿਬ?
ਕਬਾੜ ਦਾ ਕੰਮ ਹੈ।
ਕਬਾੜ ਦਾ ਕੰਮ। ਦੋਸਤੋ, ਇਸ ਖਬਰ ਨੂੰ ਲੈ ਕੇ ਕੋਈ ਨਵੀਂ ਅਪਡੇਟ ਆਏਗੀ।
ਸੋ ਬਿਲਕੁਲ ਜਿਹੜੇ ਨਵੇਂ ਦਰਸ਼ਕ ਸਾਡੇ ਨਾਲ ਜੁੜੇ ਨੇ, ਉਹਨਾਂ ਨੂੰ ਇੱਕ ਵਾਰੀ ਫਿਰ ਦੱਸ ਦਈਏ ਕਿ ਤੁਹਾਨੂੰ ਤਸਵੀਰਾਂ ਜਿਹੜੀਆਂ public update TV ਤੇ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਸ਼ਹਿਰ jalandhar ਦੀ ਜਿਹੜੀ ਖਬਰ ਹੈ ਤੁਹਾਡੇ ਤੱਕ ਜਿਹੜੀ ਜਨਤਕ ਹੈ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਘਟਨਾਵਾਂ, ਵਾਰਦਾਤਾਂ ਜਿਹੜੀਆਂ ਸਿਲਸਿਲਾ ਹੈ ਉਹਦਾ ਜਿਹੜਾ ਵੱਧਦਾ ਹੋਇਆ, ਉਹਦਾ ਗ੍ਰਾਫ ਹੈ ਜਿਹੜਾ ਰੋਜ਼ ਜਿਹੜਾ ਵੱਧਦਾ ਹੋਇਆ ਨਜ਼ਰ ਆ ਰਿਹਾ। ਉੱਥੇ ਹੀ ਅੱਜ ਵਿਕਰਮਪੁਰਾ ਇਲਾਕੇ ਦੇ ਵਿੱਚ ਜਿਹੜਾ ਨਾਰਥ ਹਲਕਾ ਜਿਹੜਾ ਪੈਂਦਾ, ਉੱਥੇ ਦੀ ਜਿਹੜੀ ਖਬਰ ਹੈ ਤੁਹਾਨੂੰ ਸਾਂਝੀ ਕੀਤੀ ਜਾ ਰਹੀ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਪਰਿਵਾਰ ਦੇ ਵਿੱਚ ਜਿਹੜਾ ਇਸ ਵੇਲੇ ਕਾਫੀ ਜਿਹੜਾ ਨੁਕਸਾਨ ਹੈ ਉਹਨਾਂ ਦਾ ਹੋਇਆ ਤੇ gun point ਦੇ ਉੱਪਰ ਜਿਹੜੀ ਬੰਦੂਕ ਦੀ ਨੋਕ ਦੇ ਉੱਪਰ ਜਿਹੜੀ ਇਹ ਵਾਰਦਾਤ ਹੋਈ ਹੈ ਸ਼ਹਿਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਆਮ ਤੌਰ ਤੇ ਜਿਹੜੇ ਵੈਪਨ ਆ ਜਿਹੜੇ ਲੈ ਕੇ ਲੋਕਾਂ ਨੂੰ ਜਿਹੜਾ ਰੋਜ਼ ਹੀ ਜਿਹੜਾ ਠੱਗ ਰਹੇ ਆ, ਤਾਂ ਮੌਕੇ ਦੇ ਇਲਾਕਾ ਪਾਰਸ਼ਦ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਤਾਂ ਉਹਨਾਂ ਦਾ ਕਹਿਣਾ ਕਿ ਪੁਲਿਸ ਨੂੰ ਮੈਂ ਇਤਲਾਹ ਦਿੱਤੀ, ਪਰ ਹਾਲੇ ਤੱਕ ਇੱਥੇ ਪੁਲਿਸ ਦਾ ਕੋਈ ਵੀ ਜਿਹੜਾ ਅਧਿਕਾਰੀ ਹੈ ਉਹ ਇੱਥੇ ਨਹੀਂ ਪਹੁੰਚਿਆ। ਸੋ ਬੜੀ ਹੀ ਮੰਦਭਾਗੀ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਆਪਣਾ ਜਿਹੜਾ ਕੰਮ ਹੈ ਉਹ ਸਹੀ ਤਰੀਕੇ ਨਹੀਂ ਕਰ ਰਿਹਾ। ਹੁਣ ਪੁਲਿਸ ਆਈ ਹੈ ਜੀ। ਸੋ ਇੰਨੀ ਲੇਟ ਇੱਥੇ ਪੁਲਿਸ ਪਹੁੰਚੀ ਹੈ ਦੇਖੋ। ਸੋ ਕਾਫੀ ਦੇਰ ਬਾਅਦ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਹੈ ਔਰ ਬੜੀ ਵੱਡੀ ਘਟਨਾ ਜਿਹੜੀ ਸ਼ਹਿਰ ਦੇ ਵਿੱਚ ਵਾਪਰ ਗਈ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ gun point ਦੇ ਉੱਪਰ ਜਿਹੜੀ ਲੁੱਟ ਹੋ ਗਈ ਹੈ ਔਰ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਹੁਣ ਪੁਲਿਸ ਅਧਿਕਾਰੀ ਜਿਹੜੇ ਮੌਕੇ ਤੇ ਪਹੁੰਚ ਚੁੱਕੇ ਨੇ। ਸੋ ਇਹ ਵਾਰਦਾਤ ਜਿਹੜੀ ਹੈ ਵਿਕਰਮਪੁਰਾ ਇਲਾਕੇ ਦੀ ਤੁਹਾਨੂੰ ਸਾਂਝੀ ਕਰ ਰਹੇ ਹਾਂ, ਜਿੱਥੇ ਜਿਹੜੀ ਲੁੱਟ ਦੀ ਨੀਅਤ ਨਾਲ ਆਏ ਔਰ gun point ਦੇ ਉੱਪਰ ਜਿਹੜੀ ਸਾਰੀ ਘਟਨਾ ਕਰਕੇ ਗਏ ਤੇ ਪੁਲਿਸ ਪ੍ਰਸ਼ਾਸਨ ਹੁਣ ਮੌਕੇ ਤੇ ਜਿਹੜਾ ਪਹੁੰਚ ਚੁੱਕਾ।
ਤਸਵੀਰਾਂ ਤੁਸੀਂ ਦੇਖ
ਹੁਣ ਜਿਹੜਾ ਮੌਕੇ ਤੇ ਪਹੁੰਚ ਚੁੱਕਿਆ, ਤਸਵੀਰਾਂ ਬਿਲਕੁਲ ਬੜੀਆਂ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ ਹਾਂ, ਜਿਸ ਘਰ ਦੇ ਵਿੱਚ ਸਾਰੀ ਵਾਰਦਾਤ ਹੋਈ ਹੈ ਉੱਥੇ ਹੀ ਹੁਣ ਸੀਸੀਟੀਵੀ ਕੈਮਰੇ ਵੀ ਜਿਹੜੇ ਆ ਖੰਗਾਲੇ ਜਾਣਗੇ ਕਿ ਕਿੰਨਾ ਵਿਅਕਤੀਆਂ ਵੱਲੋਂ ਮੰਦਿਰ ਗਏ ਹੋਏ ਸੀਗੇ ਮੱਥਾ ਟੇਕਣ ਲਈ, ਤਾਂ ਲੜਕਾ ਜਿਹੜਾ ਘਰ ਇਕੱਲਾ ਸੀਗਾ। ਉਸ ਤੋਂ ਬਾਅਦ 9 ਵਜੇ ਦਾ ਜਿਹੜਾ ਸਮਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਿਸ ਵੇਲੇ ਜਿਹੜੀ ਇਹ ਵਾਰਦਾਤ ਸਾਰੀ ਹੋਈ ਹੈ, ਜੋ ਕਿ ਥਾਣਾ ਡਿਵੀਜ਼ਨ ਨੰਬਰ 3 ਦਾ ਇਲਾਕਾ ਪੈਂਦਾ ਜਿੱਥੇ ਸਾਰੀ ਇਹ ਘਟਨਾ ਹੋਈ ਹੈ, ਤੇ ਉਹਨਾਂ ਹੀ ਘਰ ਦੇ ਵਿੱਚ ਹੁਣ ਪੁਲਿਸ ਪ੍ਰਸ਼ਾਸਨ ਜਿਹੜੀ ਆਈ ਹੈ, ਤਾਂ ਅੱਗੇ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਉਹਨਾਂ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਅੰਦਰ ਦੱਸਿਆ ਜਾ ਰਿਹਾ ਕਿ ਕੀ ਗੱਲਬਾਤ ਹੋਈ ਸੀ ਤਾਂ ਕੀ ਘਟਨਾ ਜਿਹੜੀ ਸਾਰੀ ਵਾਪਰੀ ਸੀ। ਤਾਂ ਜਿਵੇਂ ਹੀ ਪੁਲਿਸ ਬਾਹਰ ਆਉਂਦੀ ਹੈ ਤਾਂ ਪੁਲਿਸ ਪਾਰਟੀ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕੀਤੀ ਜਾਏਗੀ। ਸੋ ਹੁਣ ਤੱਕ ਬਣੇ ਰਹਿਣ ਲਈ public update TV ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।